ਲਓ ਜੀ, ਹੁਣ ਆਪਾਂ ਬੇਟੀ ਤੋਂ ਆਪਾਂ ਦੋ ਸ਼ਬਦ ਆਪਣੇ ਸਮਾਜ ਵਾਸਤੇ ਬੇਟੀ ਕਹਿਣਾ ਚਾਹੁੰਦੀ ਹੈ। ਔਰ ਮੈਂ ਦੱਸ ਦਿਆਂ ਕਿ ਇਹ ਬੇਟੀ ਅਜੇ 10ਵੀਂ ਕਲਾਸ ਦੇ ਵਿੱਚ ਹੈ, ਇਹ ਨੈਸ਼ਨਲ ਵਿਨਰ ਹੈ। ਇਹਦੇ ਨਾਲ ਇੱਕ ਆਹ ਗੁੜੀਆ ਹੋਰ ਹੈ, ਇਹ ਵੀ ਸਾਡੀ ਗੁੜੀਆ ਖੰਡਾਰਨਾ, ਸਟੇਟ ਇਹ ਵੀ ਖੇਡ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਬੇਟੀ ਨੂੰ ਵੀ ਅਸੀਂ ਸਨਮਾਨ ਕਰਾਂਗੇ ਜਦੋਂ ਇਹ ਵੱਡੀ ਪ੍ਰਾਪਤੀ ਲੈ ਕੇ ਆਊਗੀ। ਇਹ ਵੀ ਬੇਟੀ ਇਹਦੇ ਨਾਲ ਹੀ ਹੈ। ਅਮਨਜੋਤ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ?
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਮਨਜੋਤ ਕੌਰ ਹੈ। ਮੈਂ ਇੱਕ ਇਹੋ ਜਿਹੇ ਪਰਿਵਾਰ 'ਚ ਬਿਲੋਂਗ ਕਰਦੀ ਹਾਂ ਵੀ ਮੈਨੂੰ ਹਰੇਕ ਸਪੋਰਟਸ ਦਿੱਤੀ ਜਾ ਰਹੀ ਹੈ। ਜੋ ਮੈਨੂੰ ਚੀਜ਼ ਦੀ ਲੋੜ ਹੈ, ਮੈਨੂੰ ਹਰੇਕ ਚੀਜ਼ ਮਿਲ ਰਹੀ ਹੈ। ਮੈਨੂੰ ਕਿਸੇ ਵੀ ਚੀਜ਼ ਦੀ ਉਰੇ ਥੋੜ ਨਹੀਂ ਹੈਗੀ। ਮੈਂ ਜੋ ਚਾਹੁੰਦੀ ਹਾਂ, ਮੈਨੂੰ ਉਹ ਮਿਲ ਰਿਹਾ ਉਰੇ। ਤੇ ਮੇਰਾ ਸਾਰੀ ਧੀਆਂ ਨੂੰ, ਮੇਰੀਆਂ ਭੈਣਾਂ ਨੂੰ ਇੱਕੋ ਹੀ ਬੇਨਤੀ ਹੈ ਵੀ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਸਪੋਰਟਸ, ਪੜ੍ਹਾਈ 'ਚ, ਹਰੇਕ ਚੀਜ਼ 'ਚ ਅੱਗੇ ਵਧਣ।
ਬਹੁਤ ਬਹੁਤ ਧੰਨਵਾਦ। ਇਸ ਬੱਚੀ ਲਈ ਇੱਕ ਜ਼ੋਰਦਾਰ ਤਾੜੀਆਂ। ਅਸੀਂ ਉਮੀਦ ਕਰਦਾ ਕਿ ਇਸ ਬੱਚੀ ਦਾ ਸੁਨੇਹਾ ਬੱਚੇ ਬੱਚੇ ਤੱਕ ਜਾਊਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸਾਨੂੰ ਰਿਜ਼ਲਟ ਵੀ ਚੰਗੇ ਮਿਲਣਗੇ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਪਰਿਵਾਰ ਨੂੰ ਇੱਕ ਵਾਰੀ ਫਿਰ ਮੇਰੇ ਵੱਲੋਂ ਵਧਾਈਆਂ, ਸਮੁੱਚੇ ਇਲਾਕੇ ਨੂੰ ਵਧਾਈਆਂ। ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਤੇ ਪੰਜਾਬ ਸੋਸ਼ਲ ਸਿੱਖ ਜਿਹੜੀ ਕਮਿਊਨਿਟੀ ਸਾਡੀ ਵੈਲਫੇਅਰ ਸੁਸਾਇਟੀ ਆ, ਲਖਵਿੰਦਰ ਸਿੰਘ ਜੀ ਧਰਮਸ਼ਾਹ ਪ੍ਰਧਾਨ ਨੇ ਉਹਦੇ, ਉਹਨਾਂ ਵੱਲੋਂ ਸਮੁੱਚੇ ਇਲਾਕੇ ਨੂੰ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।